ਮਿੱਟੀ ਤੋੜੇ ਭਰੇ ਦਵਾ ਦਵ, ਉਹ ਭਰ ਕੇ ਮੁੱਕਦੀ ਗੱਲ ਆ ਵੀ ਅਸੀਂ ਉਹ ਜਿਹੜਾ ਸੀ ਨਾ ਉਹ ਮਤਲਬ ਸਾਂਭਿਆ ਨੂੰ ਵੀ ਗ੍ਰੇਡ ਸੁੱਟੇ ਉਸ ਲਿਆ ਲਿਆ ਉਹਦੇ ਵਿੱਚ ਤੋੜੇ ਸੁੱਟੇ, ਕੁਝ ਰੁੱਖ ਵੀ ਸੁੱਟਤੇ ਅਸੀਂ ਥੋੜ੍ਹੇ ਜਿਹੇ ਵੱਢ ਕੇ ਮਾੜੇ ਮਾੜੇ ਛਾਪੇ ਛੂਪੇ, ਤੇ ਉਹ ਸੁੱਟ ਕੇ ਤੇ ਉਹ ਮਤਲਬ ਰੁਕ ਗਿਆ। ਫਿਰ ਉੱਥੇ ਹੁਣ ਤਾਈਂ ਉੱਥੇ ਹੁਣ ਤਾਈਂ ਢਾਹ ਲੱਗਦੀ ਰਹੀ ਆ ਤੇ ਅਸੀਂ ਉਹ ਮੈਂ ਘੱਟੋ ਘੱਟ ਦੋ ਕਿੱਲਿਆਂ ਦੇ ਢਾਈਆਂ ਦੇ ਅਸੀਂ ਉਹ ਬੰਨ ਜਿਹੜਾ ਵਾ ਉਹ ਵੱਝਾ ਆ। ਫਿਰ ਗਾੜੀ ਟੁੱਟ ਗਿਆ ਸੀ ਇੱਕ ਹੁਣ ਅਗਲੇ ਬੰਨੇ, ਉੱਥੇ ਕੱਲ੍ਹ ਦੇ ਲੱਗੇ ਰਾਤ ਬਾਰਾਂ ਇੱਕ ਵਜੇ ਦੇ ਉੱਥੇ ਲਾਉਂਦੇ ਰਹੇ ਆ ਤੇ ਉਹ ਵੀ ਉੱਥੇ ਮਹਾਰਾਜ ਦੀ ਕਿਰਪਾ ਵਾ ਵੀ ਉੱਥੇ ਵੀ ਹੁਣ ਸਿੰਘ ਆ ਗਏ ਉੱਥੋਂ ਤੇ ਇੱਥੇ ਆ ਕੇ ਹੁਣ ਮਰੜੀ ਇੱਥੇ ਹੁਣ ਮਰੜੀ ਲੱਗੇ ਆ ਪਰਸੋਂ ਚੌਥ ਦੇ। ਇਹ ਵੀ ਫੋਨ ਕਰੀ ਜਾਂਦੇ ਆ, ਢਾਹ ਦੋ ਤਿੰਨ ਕਿੱਲੇ ਲੱਗ ਗਈ, ਨਾਲ ਪੈੜੀਆਂ ਵੀ ਉੱਡੀਆਂ ਵਾ ਤੇ ਨਾਲ ਆ ਪਿੰਡ ਜਿਹੜੇ ਕੋਠੇ ਕਾਠੇ ਵੀ ਵਿਚਾਰਿਆਂ ਢੱਠ ਗਏ ਆ, ਬੁਰਾ ਹਾਲ ਬੌਂਕੇ ਦਿਹਾੜੇ ਹੋ ਗਿਆ। ਜਿਹੜਾ ਪਾਣੀ ਉਹ ਜ਼ਿਆਦਾ ਜ਼ੋਰ ਪਾਉਣ ਡਿਆ। ਇਸੇ ਗ੍ਰੇਡ ਜਿਹੜੇ ਬੱਧੇ ਸੀ ਥੋੜ੍ਹੇ ਜਿਹੇ ਇੱਥੇ ਕੱਲ੍ਹ ਦੇ ਡਿੱਗੇ ਹੋਏ ਆ। ਹੁਣ ਮਹਾਂਪੁਰਖ ਬਾਬਾ ਸੁੱਖਾ ਸਿੰਘ ਜੀ ਹੁਣੀ ਇੱਥੇ ਆ ਗਏ ਆ, ਇਹ ਆ ਕੇ ਹੁਣ ਫਿਰ ਇੱਥੇ ਲੱਗੇ ਹੋਏ ਆ। ਪਹਿਲਾਂ ਜਨਾਲੇ ਗਏ ਸੀ, ਜਨਾਲੇ ਲੋਕਾਂ ਦਾ ਪਤਾ ਲੈ ਕੇ ਆਏ, ਸਾਰਾ ਕੁਝ ਕਰਕੇ ਲੰਗਰ ਪਾਣੀ ਚਾਲੂ ਕਰਕੇ ਉੱਥੇ ਵੀ, ਤੇ ਉੱਥੋਂ ਹੁਣ ਮੁੜ ਕੇ ਆ ਕੇ ਇੱਥੇ ਲੱਗ ਪਏ ਆ, ਇੱਥੇ ਲਾ ਕੇ ਗ੍ਰੇਡ ਸੁੱਟੀ ਜਾਣ ਡਏ ਆ।
ਜਿਸ ਤਰ੍ਹਾਂ ਕਿ ਕਾਰ ਸੇਵਾ ਸੰਤ ਬਾਬਾ ਤਾਰਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ ਸੰਪਰਦਾ ਵੱਲੋਂ ਵੱਖ-ਵੱਖ ਥਾਵਾਂ ਤੇ ਪੰਜਾਬ ਦੇ ਵਿੱਚ ਜਿੱਥੇ-ਜਿੱਥੇ ਵੀ ਹੜ੍ਹ ਆਏ ਨੇ, ਉੱਥੇ-ਉੱਥੇ ਹੀ ਮਹਾਂਪੁਰਸ਼ਾਂ ਵੱਲੋਂ ਭਾਵੇਂ ਸੁਲਤਾਨਪੁਰ ਲੋਧੀ ਹੋਵੇ, ਅਜਨਾਲਾ ਸਾਈਡ ਹੋਵੇ, ਬਟਾਲਾ ਸਾਈਡ ਹੋਵੇ, ਦੀਨਾਨਗਰ ਸਾਈਡ ਹੋਵੇ ਜਾਂ ਮੁੱਠਿਆਂ ਵਾਲਾ ਹੋਵੇ ਜਾਂ ਕੋਟ ਬੁੱਢਾ ਸਾਈਡ ਹੋਵੇ ਜਾਂ ਇਹ ਹਰੀਕੇ ਹੈਡ ਤੇ ਜੋ ਅੱਜ ਪਿੰਡ ਮਰੜ ਦੇ ਵਿੱਚ ਬੀਤੇ ਕੱਲ ਜਿਹੜੀ ਉਹ ਬੰਨ ਨੂੰ ਢਾਹ ਲੱਗੀ ਸੀ, ਉੱਥੇ ਮਹਾਂਪੁਰਖਾਂ ਵੱਲੋਂ ਸੇਵਾਵਾਂ ਜਿਹੜੀਆਂ ਵੱਡੇ ਪੱਧਰ ਤੇ ਸੰਪਰਦਾ ਵੱਲੋਂ ਨਿਭਾਈਆਂ ਜਾ ਰਹੀਆਂ। ਤੇ ਇਸ ਸੇਵਾ ਦੇ ਵਿੱਚ ਮਹਾਂਪੁਰਖਾਂ ਦੇ ਜਥੇਦਾਰ ਬਾਬਾ ਵੀਰਾ ਸਿੰਘ ਸਾਹਿਬ ਜੀ ਜੋ ਬੀਤੇ ਸਮੇਂ ਬੀਤੇ ਦਿਨਾਂ ਤੋਂ ਇਹਨਾਂ ਸੇਵਾਵਾਂ ਦੇ ਵਿੱਚ ਸੰਗਤਾਂ ਨੂੰ ਪ੍ਰੇਰ ਕਰਕੇ ਲਿਆ ਰਹੇ ਨੇ, ਸੰਗਤਾਂ ਕੋਲੋਂ ਸੇਵਾਵਾਂ ਕਰਵਾ ਰਹੇ ਨੇ। ਆਓ ਬਾਬਾ ਵੀਰਾ ਸਿੰਘ ਸਾਹਿਬ ਜੀ ਦੇ ਨਾਲ ਆਪਾਂ ਫਤਿਹ ਦੀ ਸਾਂਝ ਪਾਉਣੇ ਆ ਤੇ ਉਹਨਾਂ ਪਾਸੋਂ ਜਿਹੜੀਆਂ ਇਹ ਚੱਲ ਰਹੀਆਂ ਸੇਵਾਵਾਂ ਦੇ ਬਾਬਤ ਥੋੜਾ ਹੋਰ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਆ ਕਿ ਕਿਸ ਤਰ੍ਹਾਂ ਇਹ ਜਿਹੜਾ ਉਹ ਸੇਵਾ ਦੇ ਕਾਰਜ ਚੱਲ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਤਸ਼ਾਹ, ਕਿੰਨੇ ਕੁ ਦਿਨਾਂ ਤੋਂ ਸੇਵਾਵਾਂ ਦੇ ਵਿੱਚ ਜੁਟੇ ਹੋਏ ਹੋ?
ਇਹ ਟਾਈਮ ਤੇ ਵੀਹ ਮਹੀਨਾ ਹੀ ਹੋ ਗਿਆ ਜਦੋਂ ਦਾ ਪਾਣੀ ਆ ਗਿਆ ਨਾ ਇੱਥੇ, ਅਸੀਂ ਪਹਿਲਾਂ ਬਾਊਪੁਰ ਬਾਬਾ ਸੁੱਖਾ ਸਿੰਘ ਜੀ ਉਹਨਾਂ ਨੂੰ ਫੋਨ ਕੀਤਾ ਬਾਊਪੁਰ ਵਾਲਿਆਂ ਨੇ ਵੀ ਸਾਡਾ ਬੰਨ੍ਹ ਟੁੱਟ ਚੱਲਿਆ ਤੇ ਸੰਗਤਾਂ ਭੇਜੋ। ਬਾਬਿਆਂ ਨੇ ਉੱਥੋਂ ਬਾਹਰ ਗਏ ਸੀ, ਬਾਬਿਆਂ ਨੇ ਫੋਨ ਕੀਤਾ ਵੀ ਸੰਗਤਾਂ ਲੈ ਕੇ ਜਾਓ। ਅਸੀਂ ਉੱਥੇ ਦੋ ਤਿੰਨ ਗੱਡੀਆਂ ਸੰਗਤਾਂ ਦੀਆਂ ਖੜੀਆਂ, ਬੰਦਾ ਖੜਿਆ ਸੌ ਡੇਢ ਸੌ।
ਸਤਿ ਜੀ।
ਥੋੜ੍ਹਾ ਜਿਹਾ ਥਾਂ ਰਹਿ ਗਿਆ, ਮਤਲਬ ਪਰ ਟੁੱਟਾ ਸੀ ਥੋੜ੍ਹਾ ਜਿਹਾ ਥਾਂ ਹੀ ਇਹੋ ਜਿਹਾ, ਮਤਲਬ ਪੰਜਾਹ ਕੁ ਫੁੱਟ ਦਾ ਲਾਗੇ ਹੋਊਗਾ। ਜਦੋਂ ਕੋ ਪੰਜਾਹ ਫੁੱਟ ਦੇ ਥਾਂ 'ਤੇ ਜਾ ਕੇ ਵੇਖਿਆ ਤੇ ਲੱਗੇ ਬੰਨਣ ਤੇ ਨਾ ਸਾਨੂੰ ਉੱਥੇ ਮਿੱਟੀ ਮਿਲੀ ਤੇ ਨਾ ਕੋਈ ਜੀ ਸੀ ਪੀ ਮੰਗਾਏ। ਉਹ ਤੁਰਦਿਆਂ ਟੁਰਦਿਆਂ ਉਹਦੇ ਕਿੱਲੇ ਨੂੰ ਹੱਥ ਫੇਰ ਗਿਆ। ਉੱਥੇ ਜਿਹੜੇ ਦੋ ਜੀ ਸੀ ਪੀ ਲਿਆਂਦੇ ਸੀ ਅਸੀਂ, ਉਹ ਵੀ ਡੁੱਬਣੇ ਸ਼ੁਰੂ ਹੋ ਗਏ। ਉਹ ਬੜੇ ਜੱਬਾ ਨਾਲ ਉੱਥੋਂ ਜੀ ਸੀ ਪੀ ਕੱਢੇ ਤੇ ਸੰਗਤਾਂ ਨੂੰ ਪਿਛਾਂਹ ਫਿਰ ਲਿਆਂਦਾ। ਉਹ ਪਾਣੀ ਹੁਣ ਕੱਢ ਕਹਿੰਦਾ ਇਸ ਟਾਈਮ 'ਤੇ ਮੇਰਾ ਦੋ ਕਿੱਲਿਆਂ ਦੇ ਕਰੀਬ ਉਹ ਬੰਨ ਜਿਹੜਾ ਵਾ ਦੋ ਢਾਈ ਕਿੱਲਿਆਂ ਦੇ ਉਹ ਚਲੇ ਗਿਆ। ਉਦੋਂ ਬਾਅਦ ਇੱਥੇ ਆ ਕੇ ਅਸੀਂ ਫੇਰ ਚੱਲੀ ਅਗਲੇ ਦਿਨ ਤੇ ਸਭਰਾਵਾਂ ਤੋਂ ਫੋਨ ਆ ਗਿਆ ਵੀ ਆਹ ਬੰਨ ਟੁੱਟ ਚੱਲਿਆ, ਜਿਹੜਾ ਪਹਿਲਾਂ ਬੱਧਾ ਸੀ ਉੱਥੇ ਵੀ ਢਾਹ ਲੱਗ ਗਈ ਜੇ। ਉਹ ਉਹ ਅਸੀਂ ਸੰਗਤਾਂ ਹਰੀਕੇ ਡੱਕੀਆਂ ਸੀ ਅਜੇ ਦੋ, ਵੀ ਉਹਨਾਂ ਦਾ ਪਤਾ ਲੈ ਲਈਏ। ਜਾ ਕੇ ਅਸੀਂ ਪਤਾ ਕੀਤਾ ਤੇ ਉੱਥੇ ਸਭਰਾਵਾਂ ਵਾਲਿਆਂ ਸਿੰਘਾਂ ਨੇ, ਸਾਰਿਆਂ ਸੰਗਤਾਂ ਨੇ ਮੈਨੂੰ ਕਿਹਾ ਵੀ ਦਵਾ ਦਸ ਜੇ ਬੰਨ ਵੱਜਦਾ ਤੇ ਤਗੜੇ ਆਪਾਂ ਰੋਕ ਲਈਏ, ਜੇ ਨਾ ਇਹ ਰੁਕਿਆ ਤੇ ਇਹ ਬੰਨ ਟੁੱਟ ਜਾਂਦਾ ਤੇ ਸਾਡਾ ਝੋਨਾ ਦਫਾ ਹੋ ਜਾਣਾ, ਜਿਹੜਾ ਪਿਛਲੇ ਵੀਹ ਪਿੰਡ ਜਿਹੜੇ ਸਾਡੇ ਐਵੇਂ ਜਾਂਦੇ ਰਹਿਣੇ ਆ। ਅਬ ਅਸੀਂ ਫਿਰ ਉਹ ਜਿਹੜੀ ਸੰਗਤ ਸੀ ਦੋ ਟਾ ਗੱਡੀਆਂ ਭਰੀਆਂ ਪਈਆਂ ਇਸ ਹਰੀਕੇ ਡੱਕੀਆਂ ਸੀ, ਉਹ ਅਸੀਂ ਲੈ ਕੇ ਸੰਗਤਾਂ ਦੇ ਉੱਥੇ ਜਾ ਪਹੁੰਚੇ। ਉੱਥੋਂ ਲਾਗੋ ਲਾਗੋ ਜੀ ਸੀ ਪੀ ਹੈਗੇ ਸੀ, ਉਹਨਾਂ ਦੇ ਠੇਕੇਦਾਰਾਂ ਦੇ ਕੋਲ ਪਿੰਡ ਦੇ ਹੈਗੇ ਸੀ, ਉਹਨਾਂ ਨੂੰ ਫੋਨ ਕੀਤਾ ਵੀ ਤੁਸੀਂ ਲੈ ਕੇ ਆ ਜਾਓ। ਫਿਰ ਨਾਲ ਮਿੱਟੀ ਤੋੜੇ ਭਰੇ ਦਵਾ ਦਵ, ਉਹ ਭਰ ਕੇ ਵੀ ਮੁੱਕ ਦੀ ਗੱਲ ਆ ਵੀ ਅਸੀਂ ਉਹ ਜਿਹੜਾ ਸੀ ਨਾ ਉਹ ਮਤਲਬ ਸਾਂਭਿਆ ਨੂੰ ਵੀ ਗਰੇਡ ਸੁੱਟੇ ਲਿਆ ਲਿਆ ਉਹਦੇ ਵਿੱਚ ਤੋੜੇ ਸੁੱਟੇ, ਕੁਝ ਰੁੱਖ ਵੀ ਸੁੱਟ ਤੇ ਅਸੀਂ ਥੋੜ੍ਹੇ ਜਿਹੇ ਵੱਢ ਕੇ ਮਾੜੇ ਮਾੜੇ ਛਾਪੇ ਛੂਪੇ ਤੇ ਉਹ ਸੁੱਟ ਕੇ ਤੇ ਉਹ ਮਤਲਬ ਰੁਕ ਗਿਆ। ਫਿਰ ਉੱਥੇ ਹੁਣ ਤਾਈਂ ਉੱਥੇ ਹੁਣ ਤਾਈਂ ਢਾਹ ਲੱਗਦੀ ਰਹੀ ਆ ਤੇ ਅਸੀਂ ਉਹ ਮੈਂ ਘੱਟੋ ਘੱਟ ਦੋ ਕਿੱਲਿਆਂ ਦੇ ਢਾਈਆਂ ਦੇ ਅਸੀਂ ਉਹ ਬੰਨ ਜਿਹੜਾ ਵਾ ਉਹ ਵੱਝਾ ਹੋਇਆ। ਇਸ ਟਾਈਮ 'ਤੇ ਗੁਰੂ ਰਾਮ ਰਾਮ ਸਾਹਿਬ, ਗੁਰੂ ਨਾਨਕ ਸਾਹਿਬ ਦੀ ਕਿਰਪਾ ਵਾ, ਐਰਕੀਆਂ ਉਹ ਵੱਜਿਆ ਖਲੋਤਾ। ਫਿਰ ਗਾੜੀ ਟੁੱਟ ਗਿਆ ਸੀ ਇੱਕ ਹੁਣ ਅਗਲੇ ਬੰਨੇ, ਉੱਥੇ ਕੱਲ੍ਹ ਦੇ ਲੱਗੇ ਰਾਤ ਬਾਰਾਂ ਇੱਕ ਵਜੇ ਦੇ ਉੱਥੇ ਲਾਉਂਦੇ ਰਹੇ ਆ ਤੇ ਉਹ ਵੀ ਉੱਥੇ ਮਹਾਰਾਜ ਦੀ ਕਿਰਪਾ ਵਾ ਵੀ ਉੱਥੇ ਵੀ ਹੁਣ ਸਿੰਘ ਆ ਗਏ ਉੱਥੋਂ ਤੇ ਇੱਥੇ ਆ ਕੇ ਹੁਣ ਮਰੜੀ ਇੱਥੇ ਹੁਣ ਮਰੜੀ ਲੱਗੇ ਆ ਪਰਸੋਂ ਚੌਥ ਦੇ। ਇਹ ਵੀ ਫੋਨ ਕਰੀ ਜਾਂਦੇ ਆ, ਢਾਹ ਦੋ ਤਿੰਨ ਕਿੱਲੇ ਲੱਗ ਗਈ, ਨਾਲ ਪੈੜੀਆਂ ਵੀ ਉੱਡੀਆਂ ਵਾ ਤੇ ਨਾਲ ਆ ਪਿੰਡ ਜਿਹੜੇ ਕੋਠੇ ਕਾਠੇ ਵੀ ਵਿਚਾਰਿਆਂ ਢੱਠ ਗਏ ਆ, ਬੁਰਾ ਹਾਲ ਬੌਂਕੇ ਦਿਹਾੜੇ ਹੋ ਗਿਆ। ਜਿਹੜਾ ਪਾਣੀ ਉਹ ਜ਼ਿਆਦਾ ਜ਼ੋਰ ਪਾਉਣ ਡਿਆ। ਇਸੇ ਗ੍ਰੇਡ ਜਿਹੜੇ ਬੱਧੇ ਸੀ ਥੋੜ੍ਹੇ ਜਿਹੇ ਇੱਥੇ ਕੱਲ੍ਹ ਦੇ ਡਿੱਗੇ ਹੋਏ ਆ। ਹੁਣ ਮਹਾਂਪੁਰਖ ਬਾਬਾ ਸੁੱਖਾ ਸਿੰਘ ਜੀ ਹੁਣੀ ਇੱਥੇ ਆ ਗਏ ਆ, ਇਹ ਆ ਕੇ ਤੇ ਹੁਣ ਫੇਰ ਇੱਥੇ ਲੱਗੇ ਹੋਏ ਆ। ਪਹਿਲਾਂ ਜਨਾਲੇ ਗਏ ਸੀ, ਜਨਾਲੇ ਲੋਕਾਂ ਦਾ ਪਤਾ ਲੈ ਕੇ ਆਏ, ਸਾਰਾ ਕੁਝ ਕਰਕੇ ਲੰਗਰ ਪਾਣੀ ਚਾਲੂ ਕਰਕੇ ਉੱਥੇ ਵੀ, ਤੇ ਉੱਥੋਂ ਹੁਣ ਮੁੜ ਕੇ ਆ ਕੇ ਇੱਥੇ ਲੱਗ ਪਏ ਆ। ਇੱਥੇ ਲਾ ਕੇ ਗ੍ਰੇਡ ਸੁੱਟੀ ਜਾਣ ਡਏ ਆ। ਇੱਥੋਂ ਦਾ ਵੀ ਕੰਮ ਮਹਾਰਾਜ ਕਿਰਪਾ ਕਰੇ, ਅਸੀਂ ਆਸ ਬਹੁਤ ਵੱਡੀ ਰੱਖਦੇ ਹਾਂ ਵੀ ਮਹਾਰਾਜ ਕਿਰਪਾ ਕਰੋ, ਇਹਨਾਂ ਜੀਆਂ ਦਾ ਗੱਲਬਾਤ ਸੁਣ ਲੂਗਾ ਤੇ ਭਲਾ ਹੋ ਜਾਊਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਬਾਬਾ ਬੀਰਾ ਸਿੰਘ ਸਾਹਿਬ ਜੀ, ਸੰਪਰਦਾਇ ਸੰਤ ਬਾਬਾ ਤਾਰਾ ਸਿੰਘ ਜੀ ਕਾਰ ਸੇਵਾ ਸਰਹਾਲੀ ਸਾਹਿਬ ਵਾਲੇ, ਜਿਨ੍ਹਾਂ ਨੇ ਆਪ ਸੰਗਤਾਂ ਨੂੰ ਚੱਲ ਰਹੀਆਂ ਸੇਵਾਵਾਂ ਦੇ ਬਾਬਤ ਜਾਣਕਾਰੀ ਦਿੱਤੀ ਆ, ਤੇ ਉਮੀਦ ਕਰਦੇ ਹਾਂ ਕਿ ਮਹਾਂਪੁਰਖਾਂ ਵੱਲੋਂ ਜਿਹੜੀਆਂ ਇਹ ਵੱਡੇ ਪੱਧਰ ਤੇ ਸੇਵਾਵਾਂ ਸੰਗਤ ਨੂੰ ਜਿਹੜਾ ਵਾ ਉਹ ਇਹਨਾਂ ਹੜ੍ਹਾਂ ਦੀ ਮਾਰ ਤੋਂ ਬਚਾਉਣ ਵਾਸਤੇ ਕੀਤੀਆਂ ਜਾ ਰਹੀਆਂ, ਉਹ ਸਤਿਗੁਰੂ ਸਾਹਿਬ ਜੀ ਪ੍ਰਵਾਨ ਕਰਨਗੇ ਅਤੇ ਸਫਲਤਾ ਬਖਸ਼ਿਸ਼ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।